ਅੱਛੇ ਕਾਲ ਜੀ ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸਾਰੇ ਨੂੰ ਦੱਸਣਾ ਚਾਹੁੰਦੀ ਹਾਂ ਕਿ ਪਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਆਦੇਸ਼ਾਂ ਅਨੁਸਾਰ 244 ਜ਼ਿਲ੍ਹਿਆਂ ਜਿੱਥੇ ਕਿ ਮੌਕ ਟ੍ਰਿਲਸ ਕਰਾਈਆਂ ਜਾਣੀਆਂ ਹਨ ਉਸ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ ਵੀ ਸ਼ਾਮਿਲ ਹੈ ਹਦਾਇਤਾਂ ਅਨੁਸਾਰ ਅਸੀਂ ਅੱਜ 7 ਵਜੇ ਸਾਇਰਨ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਵਜਾ ਕੇ ਇੱਕ ਟੈਸਟਿੰਗ ਕਰਾਂਗੇ ਔਰ ਉਸ ਤੋਂ ਬਾਅਦ ਠੀਕ 8 ਵਜੇ 2 ਮਿੰਟ ਦਾ ਸਾਇਰਨ ਵਜਾ ਕੇ ਇੱਕ ਬਲੈਕਆਊਟ ਸ਼ੁਰੂ ਕੀਤਾ ਜਾਵੇਗਾ ਇਸ ਬਲੈਕਆਊਟ ਦੇ ਵਿੱਚ ਪੀਐਸਪੀਸੀਐਲ ਵੱਲੋਂ ਪਾਵਰ ਵਿਭਾਗ ਵੱਲੋਂ ਪਿੱਛੇੋਂ ਪਾਵਰ ਦੀ ਸਪਲਾਈ ਬੰਦ ਕੀਤੀ ਜਾਵੇਗੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਬੁਰਜ਼ੋਰ ਅਪੀਲ ਕਰਦੀ ਹਾਂ ਕਿ ਇਸ ਬਲੈਕਆਊਟ ਦੇ ਵਿੱਚ ਸ਼ਾਮਿਲ ਹੋਵੋ ਇਸ ਦੇ ਵਿੱਚ ਆਪਣੀ ਭਾਗੀਦਾਰੀ ਪਾਓ ਤੁਸੀਂ ਆਪ ਦੀਆਂ ਲਾਈਟਾਂ ਜਿਹੜੇ ਕਿ ਪਾਵਰ ਬੈਕਅਪ ਇਨਵਰਟਰਸ ਸੋਲਰ ਲਾਈਟਿੰਗ ਜਾਂ ਹੋਰ ਤਰ੍ਹਾਂ ਦੇ ਬੈਕਅਪ ਤੇ ਹੈਗੀਆਂ ਨੇ ਉਹਨਾਂ ਨੂੰ ਵੀ ਬੰਦ ਰੱਖਣਾ ਹੈ ਔਰ ਕੋਸ਼ਿਸ਼ ਕਰਨੀ ਹੈ ਕਿ ਆਪਣੇ ਕਰ ਹੀ ਰਹੀਏ ਅਸੀਂ 8 ਵਜੇ ਤੋਂ ਲੈ ਕੇ 8:10 ਤੱਕ ਇਹ ਬਲੈਕਆਊਟ ਕਰਨਗੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਕਰਾਂ ਦੇ ਅੰਦਰ ਰਹਿ ਕੇ ਫਿੜਕਿਆਂ ਤੇ ਵੀ ਪਰਦੇ ਕਰਕੇ ਪੂਰੀ ਤਰ੍ਹਾਂ ਬਲੈਕਆਊਟ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ ਆਪਣੀਆਂ ਲਾਈਟਾਂ ਨੂੰ ਬੰਦ ਰੱਖਣਾ ਹੈ ਦੁਕਾਨਦਾਰਾਂ ਨੂੰ ਕਮਰਸ਼ੀਅਲ ਯੂਨਿਟਸ ਨੂੰ ਵੀ ਮੇਰੀ ਬੇਨਤੀ ਹੈ ਕਿ 10 ਮਿੰਟ ਦੇ ਬਲੈਕਆਊਟ ਦੇ ਵਿੱਚ ਪੂਰੀ ਤਰ੍ਹਾਂ ਪਾਰਟਿਸਿਪੇਟ ਕਰਨ ਆਪਣੀਆਂ ਲਾਈਟਾਂ ਆਫ ਕਰਕੇ 10 ਮਿੰਟ ਲਈ ਸਾਰਾ ਕੰਮ ਰੁਕਿਆ ਜਾਵੇ ਜਿਹੜੀ ਗੱਡੀਆਂ ਸੜਕਾਂ ਤੇ ਚਲਦੀਆਂ ਹੋਣਗੀਆਂ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜੇ ਲਾਜ਼ਮੀ ਹੈ ਤੁਹਾਡਾ ਸੜਕਾਂ ਤੇ ਹੋਣਾ ਤਾਂ ਵੀ ਠੀਕ 8 ਵਜੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਗੱਡੀਆਂ ਨੂੰ ਸੜਕ ਦੀ ਸਾਈਡ ਸੜਕ ਦੀ ਸਾਈਡ ਤੇ ਲਾ ਕੇ ਆਪਣੀਆਂ ਹੈਡਲਾਈਟਸ ਆਫ ਕਰਕੇ ਸਾਰੀਆਂ ਲਾਈਟਾਂ ਬੰਦ ਕੀਤੀਆਂ ਜਾਣ ਇੰਡਸਟਰੀ ਨੂੰ ਵੀ ਮੇਰੀ ਪੁਰਜ਼ੋਰ ਬੇਨਤੀ ਹੈ ਕਿ 10 ਮਿੰਟ ਲਈ ਆਪਣਾ ਕੰਮ ਰੋਕ ਕੇ ਲਾਈਟਾਂ ਬੰਦ ਕੀਤੀਆਂ ਜਾਣ ਕਿਸੇ ਵੀ ਤਰ੍ਹਾਂ ਦਾ ਬੈਕਅਪ ਯੂਜ਼ ਨਾ ਕੀਤਾ ਜਾਵੇ ਮਨਿਸਪਲ ਕਾਰਪੋਰੇਸ਼ਨ ਕਾਉਂਸਲਸ ਨਗਰ ਪੰਚਾਇਤ ਅਤੇ ਗ੍ਰਾਮ ਪੰਚਾਇਤ ਨੂੰ ਵੀ ਮੇਰੀ ਬੇਨਤੀ ਹੈ ਕਿ ਆਪਣੀਆਂ ਸਟਰੀਟ ਲਾਈਟਾਂ ਪਬਲਿਕ ਲਾਈਟਾਂ ਵੀ ਪੂਰੀ ਤਰ੍ਹਾਂ ਨਾਲ ਬੰਦ ਕੀਤੀਆਂ ਜਾਣ ਤਾਂ ਕਿ ਬਲੈਕਆਊਟ ਸਾਡਾ ਸਫਲ ਹੋ ਸਕੇ ਜਿਹੜੀ ਰਿਹਰਸਲ ਅਸੀਂ ਕਰ ਰਹੇ ਹਾਂ ਉਹ ਪੂਰੀ ਤਰ੍ਹਾਂ ਕਾਮਯਾਬ ਤਾਂ ਹੀ ਹੋਣੀ ਹੈ ਜੇ ਸਾਰੇ ਹਰ ਵਿਅਕਤੀ ਆਪਣਾ ਯੋਗਦਾਨ ਇਸਤੇ ਪਾਉਣਗੇ ਜਿਹੜੀਆਂ ਸੋਲਰ ਲਾਈਟਾਂ ਵੀ ਪਿੰਡਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਜਾਵੇ ਕਿ 10 ਮਿੰਟ ਲਈ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਨਾਲ ਆਫ ਕੀਤਾ ਜਾਵੇ ਇਸ ਤੋਂ ਇਲਾਵਾ ਮੇਰੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਸਿਵਲ ਡਿਫੈਂਸ ਵੋਲੰਟੀਅਰਸ ਦੀ ਇੱਕ ਫੌਜ ਅਸੀਂ ਤਿਆਰ ਕਰ ਰਹੇ ਹਾਂ ਸਾਰੇ ਤਹਿਸੀਲਾਂ ਦੇ ਵਿੱਚ ਜਿਵੇਂ ਕਿ ਮੁਕੇਰੀਆਂ ਦਸੂਹਾ ਗੜਸ਼ੰਕਰ ਟਾਂਡਾ ਅਤੇ ਹੁਸ਼ਿਆਰਪੁਰ ਵਿਖੇ ਐਸ ਡੀ ਐਮ ਦਫ਼ਤਰਾਂ ਦੇ ਵਿੱਚ सिविल डिफेंस ਦੇ ਵਾਰਡਨਸ ਨਿਯੁਕਤ ਕੀਤੇ ਗਏ ਨੇ ਔਰ ਉਹਨਾਂ ਉਹਨਾਂ ਵੱਲੋਂ এনਰੋਲਮੈਂਟ ਕੀਤੀ ਜਾਵੇਗੀ ਆ ਭਾਵੇਂ ਉਹ ਐਨਸੀਸੀ ਦੇ ਕੈਡੇਟਸ ਹੈ ਐਨਐਸਐਸ ਦੇ ਵੋਲੰਟੀਅਰਸ ਹੈ ਸਰਪੰਚ ਸਾਹਿਬਾਨ ਹੈ ਗਵਰਨਮੈਂਟ ਆਫਿਸਰਸ ਹੈ ਕਰਮਚਾਰੀ ਗਣ ਹੈ ਜਾਂ ਐਕਸ ਸਰਵਿਸਮੈਨ ਹੈ ਹਰ ਵਿਅਕਤੀ ਜਾਂ ਕੋਈ ਆਮ ਨਾਗਰਿਕ ਹੈ ਹਰ ਵਿਅਕਤੀ ਆਪਣੇ ਆਪ ਨੂੰ ਬਤੌਰ ਸਿਵਲ ਡਿਫੈਂਸ ਵੋਲੰਟੀਅਰ એનਰੋਲ ਕਰ ਸਕਦੇ ਹਨ ਵਾਰਡਨਸ ਤੁਹਾਨੂੰ ਐਸਡੀਐਮ ਦਫਤਰਾਂ ਦੇ ਵਿੱਚ ਮਿਲ ਜਾਣਗੇ ਜਿੱਥੇ ਕਿ ਤੁਹਾਨੂੰ ਫਾਰਮਸ ਵੀ ਦਿੱਤੇ ਜਾਣਗੇ ਉਹਨਾਂ ਫਾਰਮਸ ਨੂੰ ਭਰ ਕੇ 2 ਦਿਨ ਦੀ ਟ੍ਰੇਨਿੰਗ ਲੈ ਕੇ ਤੁਸੀਂ ਸਿਵਲ ਡਿਫੈਂਸ ਵੋਲੰਟੀਅਰ ਬਣ ਕੇ ਸਾਡੇ ਲਈ ਇੱਕ ਸੈਕਿੰਡ ਲਾਈਨ ਆਫ ਡਿਫੈਂਸ ਦਾ ਸਿਸਟਮ ਖੜਾ ਕਰ ਸਕਦੇ ਹੋ ਤਾਂ ਕਿ ਕਿਸੇ ਵੀ ਆਉਣ ਵਾਲੀ ਐਮਰਜੈਂਸੀ ਦੀ ਸਿਚੁਏਸ਼ਨ ਦੇ ਵਿੱਚ ਅਸੀਂ ਰੈਸਕਿਊ ਆਪਰੇਸ਼ਨਸ ਫਾਇਰ ਫਾਈਟਿੰਗ ਆਪਰੇਸ਼ਨਸ ਦੇ ਵਿੱਚ ਪਾਰਟਿਸਿਪੇਟ ਕਰ ਸਕੀਏ मैं ये भी दसना चाहगी कि सिविल डिफेंस का एक सेंट्रल कंट्रोल रूम डिस्ट्रिक्ट एडमिनिस्ट्रेशन कॉम्पलैक्स होशियारपुर विखे ऑलरेडी जोड़ा है स्थापित कर दिता गया है वो फ़ोन नंबर जीरो एक अठ अठ दो दो सौ भी चार सौ बारह जीरो वन डबल एट टू, टू डबल टू जीरो फोर वन टू यह सिविल डिफेंस कंट्रोल रूम का फ़ोन नंबर चौबीस ਘੰਟੇ ਚਲੇਗਾ ਕੋਈ ਵੀ ਜਾਣਕਾਰੀ ਲਈ ਇਸ ਕੰਟਰੋਲ ਰੂਮ ਵਿਖੇ ਸੰਪਰਕ ਕੀਤਾ ਜਾ ਸਕਦਾ ਹੈ ਇਸ ਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਨਾ ਫੈਲਾਈਏ ਨਾ ਉਹਦੇ ਤੇ ਭਰੋਸਾ ਕਰੀਏ ਇਹ ਬਹੁਤ ਹੀ ਸੰਗੀਨ ਹਾਲਾਤ ਹੈ ਔਰ ਅਸੀਂ ਜ਼ਿੰਮੇਵਾਰ ਨਾਗਰਿਕਾਂ ਵਾਂਗੂ ਬਿਹੇਵ ਕਰਕੇ ਅਸੀਂ ਇਹ ਸੁਨਿਸ਼ਚਿਤ ਕਰੀਏ ਕਿ ਇਸ ਤਰ੍ਹਾਂ ਦੀ ਅਫਵਾਹ ਬਾਜ਼ੀ ਦੇ ਵਿੱਚ ਸ਼ਾਮਿਲ ਨਾ ਹੋਈਏ ਇਹਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ ਅਸੀਂ ਲਗਾਤਾਰ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਔਰ ਮੇਰੀ ਫਿਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਦੀ ਮੌਕ ਡ੍ਰਿਲ ਐਕਸਰਸਾਈਜ਼ ਦੇ ਵਿੱਚ ਪੂਰੀ ਤਰ੍ਹਾਂ ਭਾਗ ਲਵੋ ਤਾਂ ਕਿ ਸਾਡੀ ਬਲੈਕਆਊਟ ਦੀ ਰਿਹਰਸਲ ਸਫਲ ਹੋ ਸਕੇ ਔਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦਿਓ ਤਾਂ ਕਿ ਅਸੀਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ कार्य करिए और सफल होइए बहुत-बहुत धन्यवाद जय हिंद